ਤਾਂ ਹਾਂਜੀ ਮਿੱਤਰੋ, ਕੀ ਹਾਲ ਚਾਲ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਨ ਲੱਗੇ ਹਾਂ ਆਪਣੇ ਪੰਜਾਬੀ ਰਿਸ਼ਤਿਆਂ ਬਾਰੇ। ਤੁਸੀਂ ਦੇਖ ਰਹੇ ਹੋ ਚੈਨਲ ਤੇ ਪੰਜਾਬੀ ਰਿਸ਼ਤਿਆਂ ਤੇ। ਤਾਂ ਹਾਂਜੀ ਬਾਈ, ਇਹ ਆਪਣਾ ਹੈਗਾ ਗਾ ਚੈਨਲ ਜਿਹਦੇ ਤੇ ਤੁਹਾਨੂੰ ਰਿਸ਼ਤੇ ਮਿਲਿਆ ਕਰਨਗੇ ਤੇ ਆਪਣੇ ਬਠਿੰਡਾ, ਬਰਨਾਲਾ, ਮੋਗਾ, ਮਾਨਸਾ ਤੇ ਆਪਣੇ ਨੇੜੇ ਤੇੜੇ ਦੇ ਏਰੀਆ ਨੂੰ ਸਾਰਿਆਂ ਨੂੰ ਪਹਿਲ ਹੋਇਆ ਕਰੂਗੀ। ਤੇ ਜੇਕਰ ਤੁਸੀਂ ਵੀ ਆਪਣੇ ਰਿਸ਼ਤੇ ਇਹਨਾਂ ਤੇ ਚੈਨਲ ਤੇ ਪਵਾਉਣੇ ਨੇ ਜਾਂ ਸਾਡੇ ਨਾਲ ਗੱਲਬਾਤ ਕਰਨੀ ਹੈ, ਤਾਂ ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋਗੇ। ਤਾਂ ਹਾਂਜੀ ਬਾਈ, ਸਭ ਤੋਂ ਪਹਿਲਾਂ ਰਿਸ਼ਤਾ ਆਪਾਂ ਕੁੜੀ ਦਾ ਲੈ ਕੇ ਆਏ ਹਾਂ। ਕੁੜੀ ਦਾ ਨਾਮ ਕੌਰ ਆ, ਗੋਤ ਸਿੱਧੂ ਆ ਅਤੇ ਜਨਮ ਉੱਨੀ ਸੌ ਬਾਨਵੇਂ ਦਾ, ਕੱਦ ਪੰਜ ਫੁੱਟ ਪੰਜ ਇੰਚ ਆ। ਕੁੜੀ ਦੀ ਬੀ ਬੀ ਏ ਕੀਤੀ ਹੋਈ ਹੈ ਅਤੇ ਕੁੜੀ ਦਾ ਏਰੀਆ ਬਠਿੰਡਾ ਅਤੇ ਇਹਨਾਂ ਦੀ ਡਿਮਾਂਡ ਹੈਗੀ ਆ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਚਾਹੀਦਾ ਅਤੇ ਚਾਰ ਤੋਂ ਪੰਜ ਕਿੱਲੇ ਨਾਲ ਜ਼ਮੀਨ ਹੋਵੇ। ਵਧਾਂਗੇ ਆਪਣੇ ਦੂਜੇ ਰਿਸ਼ਤੇ ਵੱਲ। ਨਾਮ ਕੌਰ ਆ, ਗੋਤ ਸਿੱਧੂ ਆ ਅਤੇ ਕੁੜੀ ਦਾ ਏਰੀਆ ਬਰਨਾਲਾ ਗਾ, ਜਨਮ ਉੱਨੀ ਸੌ ਸਤਾਨਵੇਂ ਦਾ, ਕੱਦ ਪੰਜ ਫੁੱਟ ਛੇ ਇੰਚ ਆ ਅਤੇ ਕੁੜੀ ਦੀ ਜੀ ਐਨ ਐਮ ਕੀਤੀ ਹੋਈ ਹੈ। ਚਾਰ ਸਾਲ ਦਾ ਮੈਡੀਕਲ ਐਕਸਪੀਰੀਅੰਸ ਹੈਗਾ ਕੁੜੀ ਕੋਲ ਅਤੇ ਕੁੜੀ ਨੂੰ ਮੁੰਡਾ ਕੈਨੇਡਾ ਦੇ ਵਿੱਚ ਪੀ ਆਰ ਚਾਹੀਦਾ ਅਤੇ ਪੰਜ ਕਿੱਲੇ ਜ਼ਮੀਨ ਹੋਵੇ ਅਤੇ ਕੁੜੀ ਦੀ ਕਾਸਟ ਜੱਟ ਸਿੱਖ ਹੈ। ਤਾਂ ਹਾਂਜੀ ਮਿੱਤਰੋ, ਹੁਣ ਵੱਧਦੇ ਹਾਂ ਆਪਾਂ ਤੀਜੇ ਰਿਸ਼ਤੇ ਵੱਲ। ਇਹ ਵੀ ਰਿਸ਼ਤਾ ਕੁੜੀ ਦਾ ਹੀ ਹੈ ਅਤੇ ਇਸ ਨੂੰ ਮੁੰਡਾ ਪੰਜਾਬ ਦੇ ਵਿੱਚ ਹੀ ਚਾਹੀਦਾ ਹੈ। ਇਸ ਦਾ ਨਾਮ ਕੌਰ ਹੈ ਅਤੇ ਜੱਟ ਸਿੱਖ ਕਾਸਟ ਹੈ, ਗੋਤ ਧਾਲੀਵਾਲ ਅਤੇ ਜਨਮ ਉੱਨੀ ਸੌ ਸਤਾਨਵੇਂ ਦਾ ਹੈ। ਕੁੜੀ ਦੀ ਬੀ ਏ ਐਮ ਏ ਪੰਜਾਬੀ ਦੇ ਵਿੱਚ ਕੀਤੀ ਹੋਈ ਹੈ ਅਤੇ ਕੁੜੀ ਦਾ ਕੱਦ ਪੰਜ ਫੁੱਟ ਦੋ ਇੰਚ ਹੈ। ਡਿਮਾਂਡ ਇਹਨਾਂ ਦੀ ਮੁੰਡਾ ਵੈਸ਼ਨੂੰ ਹੋਵੇ ਅਤੇ ਮੁੰਡੇ ਕੋਲ ਦਸ ਪਲੱਸ ਕਿੱਲੇ ਹੋਣ ਅਤੇ ਏਰੀਆ ਇਹਨਾਂ ਦਾ ਬਰਨਾਲਾ ਹੈ। ਤਾਂ ਅੱਜ ਦਾ ਆਪਣਾ ਚੌਥਾ ਰਿਸ਼ਤਾ ਕੈਨੇਡਾ ਤੋਂ ਹੈ। ਇਹ ਰਿਸ਼ਤਾ ਮੁੰਡੇ ਦਾ ਹੈ, ਨਾਮ ਸਿੰਘ, ਗੋਤ ਸਿੱਧੂ ਅਤੇ ਕਾਸਟ ਜੱਟ ਸਿੱਖ ਹੈ, ਕੱਦ ਪੰਜ ਫੁੱਟ ਛੇ ਇੰਚ ਹੈ, ਜ਼ਮੀਨ ਮੁੰਡੇ ਕੋਲ ਬਾਰਾਂ ਕਿੱਲੇ ਹੈ ਅਤੇ ਦੋ ਭੈਣਾਂ ਹਨ ਜੋ ਕਿ ਮੈਰਿਡ ਹਨ ਅਤੇ ਮੁੰਡੇ ਦੀ ਸਟੱਡੀ ਬੀਟੈਕ ਕੀਤੀ ਹੋਈ ਹੈ ਅਤੇ I T I T the study ਮੁੰਡੇ ਨੇ ਕੈਨੇਡਾ ਦੇ ਵਿੱਚ ਕੀਤੀ ਹੈ ਅਤੇ ਜੋਬ ਐਕਸਪੀਰੀਅੰਸ ਮੁੰਡੇ ਕੋਲੇ ਟਰੱਕਿੰਗ ਦਾ ਹੈ ਅਤੇ ਯੂ ਐਸ ਏ ਦਾ ਮੁੰਡੇ ਕੋਲ ਵੀਜ਼ਾ ਹੈ ਅਤੇ ਇਹਨਾਂ ਨੂੰ ਕੁੜੀ ਵੈਲ ਐਜੂਕੇਟਡ ਚਾਹੀਦੀ ਹੈ, ਜਾਂ ਤਾਂ ਕੁੜੀ ਕੈਨੇਡਾ ਦੇ ਵਿੱਚ ਪੀ ਆਰ ਹੋਵੇ ਅਤੇ ਜਾਂ ਕੁੜੀ ਪੰਜਾਬ ਦੇ ਵਿੱਚ ਹੀ ਵਧੀਆ ਪੜ੍ਹੀ ਲਿਖੀ ਹੋਵੇ ਅਤੇ ਖਾਨਦਾਨੀ ਘਰ ਦੀ ਹੋਵੇ। ਸੋ ਇਹ ਸੀ ਮਿੱਤਰੋ ਅੱਜ ਦੇ ਰਿਸ਼ਤੇ ਤੇ ਤੁਹਾਨੂੰ ਨੰਬਰ ਥੱਲੇ ਦਿੱਤਾ ਪਿਆ ਹੈਗਾ। ਜੇ ਕੋਈ ਵੀ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਹੈ ਜਾਂ ਵਧੀਆ ਲੱਗਦਾ ਹੈ, ਤੁਸੀਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਸੋ ਧੰਨਵਾਦ।